ਸ਼ਹਿਰ ਵਿੱਚ ਪਹਿਚਾਣ ਲੁਕਾ ਕੇ ਰਹਿ ਰਹੇ ਇੱਕ ਵਿਸ਼ੇਸ਼ ਧਰਮ ਦੇ ਪ੍ਰਵਾਸੀਆਂ ਖਿਲਾਫ ਸਨਾਤਨ ਕ੍ਰਾਂਤੀ ਦਲ ਦੀ ਮੁਹਿੰਮ ਲਗਾਤਾਰ ਜਾਰੀ ਹੈ। ਸ਼ਹਿਰ ਦੇ ਵੱਖ-ਵੱਖ ਸੰਗਠਨਾਂ ਵੱਲੋਂ ਸਾਂਝੇ ਮੰਚ ਤੇ ਆ ਕੇ ਸਨਾਤਨ ਕ੍ਰਾਂਤੀ ਦਲ ਦਾ ਗਠਨ ਕੀਤਾ ਗਿਆ ਸੀ, ਜਿਸ ਨੇ ਸ਼ਹਿਰ ਵਾਸੀਆਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਵਿਸ਼ੇਸ਼ ਧਰਮ ਦੇ ਪ੍ਰਵਾਸੀਆਂ ਦੀ ਸ਼ਹਿਰ ਵਿੱਚ ਵੱਧ ਰਹੀ ਗਿਣਤੀ ਦੇ ਵਿਰੁੱਧ ਮੁਹਿੰਮ ਛੇੜੀ ਸੀ ਅਤੇ ਪੁਲਿਸ ਅਧਿਕਾਰੀਆਂ ਨੂੰ ਇਸ ਪ੍ਰਤੀ ਜਾਣੂ ਕਰਵਾਉਣ ਲਈ ਐਸਐਸਪੀ ਦਫ਼ਤਰ ਅੱਗੇ ਧਰਨਾ ਦੇਣ ਦਾ ਐਲਾਨ ਵੀ ਕੀਤਾ ਸੀ। ਪਰ ਪੁਲਿਸ ਤੁਰੰਤ ਹੀ ਹਰਕਤ ਵਿੱਚ ਆਈ ਅਤੇ ਇਹਨਾਂ ਪ੍ਰਵਾਸੀਆਂ ਦੀ ਸ਼ਨਾਖਤ ਲਈ ਮਕਾਨ ਮਾਲਕਾਂ ਅਤੇ ਪ੍ਰਵਾਸੀਆਂ ਨੂੰ ਤੀਹ ਤਾਰੀਖ ਤੱਕ ਦਾ ਸਮਾਂ ਦਿੱਤਾ ਗਿਆ ਸੀ। ਹਾਲਾਂਕਿ ਸ਼ਹਿਰ ਵਿੱਚ ਵਾਪਰ ਰਹੇ ਕਈ ਪ੍ਰਵਾਸੀਆਂ ਨੇ ਆਪਣੇ ਪਿਛੋਕੜ ਅਤੇ ਪਹਿਚਾਣ ਬਾਰੇ ਦਸਤਾਵੇਜ਼ ਪੁਲਿਸ ਕੋਲ ਜਮ੍ਹਾਂ ਵੀ ਕਰਵਾ ਦਿੱਤੇ, ਪਰ ਸਨਾਤਨ ਕ੍ਰਾਂਤੀ ਦਲ ਦਾ ਦਾਅਵਾ ਹੈ ਕਿ ਅਜੇ ਵੀ ਬਹੁਤ ਸਾਰੇ ਪ੍ਰਵਾਸੀ ਆਪਣੀ ਪਹਿਚਾਣ ਲੁਕਾ ਕੇ ਸ਼ਹਿਰ ਵਿੱਚ ਰਹਿ ਰਹੇ ਨੇ। ਦਲ ਦੇ ਆਗੂਆਂ ਦਾ ਕਹਿਣਾ ਹੈ ਕਿ ਜਿਹੜੇ ਆਪਣੀ ਪਹਿਚਾਣ ਲੁਕਾਉਣਾ ਚਾਹੁੰਦੇ ਨੇ, ਉਹ ਸ਼ਹਿਰ ਵਿੱਚ ਕਿਸੇ ਹੋਰ ਮਕਸਦ ਨਾਲ ਆ ਕੇ ਵਸੇ ਹਨ ਅਤੇ ਸਰਹੱਦੀ ਇਲਾਕਾ ਹੋਣ ਕਰਕੇ ਇਹਨਾਂ ਤੋਂ ਸ਼ਹਿਰ ਵਾਸੀਆਂ ਨੂੰ ਖਤਰਾ ਹੈ। ਉਨ੍ਹਾਂ ਚੇਤਾਵਨੀ ਦਿੱਤੀ ਕਿ ਜੋ ਆਪਣੀ ਸ਼ਨਾਖਤ ਨਹੀਂ ਕਰਵਾਉਣਗੇ ਤਾਂ ਕ੍ਰਾਂਤੀ ਦਲ ਉਹਨਾਂ ਦੀ ਪਹਿਚਾਣ ਕਰਕੇ ਖੁਦ ਲਿਸਟਾਂ ਤਿਆਰ ਕਰਕੇ ਪੁਲਿਸ ਨੂੰ ਦੇਣਗੇ।
ਇਸ ਕਰਕੇ ਕੀਤੀ ਹੈ ਕਿ ਅਸੀਂ ਪ੍ਰਸ਼ਾਸਨ ਨੂੰ ਤੀਹ ਤਰੀਕ ਦਾ ਟਾਈਮ ਦਿੱਤਾ ਸੀ ਵੀ ਜਿਹੜੇ ਵਿੱਚ ਸ਼ਹਿਰ ਦੇ ਵਿੱਚ ਜਿਹੜੇ ਬਿਨਾਂ ਵੈਰੀਫਿਕੇਸ਼ਨ ਤੋਂ ਪ੍ਰਵਾਸੀ ਰਹਿ ਰਹੇ ਆ, ਅਸੀਂ ਉਹਨਾਂ ਨੂੰ ਟਾਈਮ ਦਿੱਤਾ ਸੀ ਵੀ ਤੀਹ ਤਰੀਕ ਤੱਕ ਸਾਨੂੰ ਉਹਨਾਂ ਦੀ ਸ਼ਨਾਖਤ ਚਾਹੀਦੀ ਆ, ਉਹਨਾਂ ਦੀ ਵੈਰੀਫਿਕੇਸ਼ਨ ਚਾਹੀਦੀ ਆ। ਉਹਨਾਂ ਦਾ ਟਾਈਮ ਜਿਹੜਾ ਉਹ ਖਤਮ ਹੋ ਚੁੱਕਿਆ ਤੇ ਹੁਣ ਅਸੀਂ ਤੀਹ ਤਰੀਕ ਤੋਂ ਬਾਅਦ ਸਾਡਾ ਅਗਲਾ ਮੁੱਦਾ ਜਿਹੜਾ ਸਟੈਪ ਹੋਏਗਾ ਵੀ ਅਸੀਂ ਜਾ ਕੇ ਐਸਐਸਪੀ ਦਫ਼ਤਰ ਦੇ ਬਾਹਰ ਥਾਲੀਆਂ ਤੇ ਤਾਲੀਆਂ ਨਾਲ ਉਹਨਾਂ ਨੂੰ ਜਗਾਵਾਂਗੇ ਕਿ ਜਿਹੜੇ ਵੈਰੀਫਿਕੇਸ਼ਨ ਜਿਹਨਾਂ ਦੀ ਨਹੀਂ ਹੋਈ, ਜਾਂ ਤੇ ਉਹਨਾਂ ਦੇ ਪਰਚੇ ਕੱਟੇ ਜਾਣ ਤੇ ਜਾਂ ਉਹਨਾਂ ਦੀ ਵੈਰੀਫਿਕੇਸ਼ਨ ਖੁੱਲ੍ਹ ਕੇ ਕੀਤੀ ਜਾਏ। ਜਿਨ੍ਹਾਂ ਦੀ ਵੈਰੀਫਿਕੇਸ਼ਨ ਹੋ ਵੀ ਚੁੱਕੀ ਆ, ਉਹਨਾਂ ਦੇ ਆਧਾਰ ਕਾਰਡ ਡੁਪਲੀਕੇਟ ਨੇ ਜਾਂ ਓਰੀਜਨਲ ਨੇ, ਉਹ ਵੀ ਚੈੱਕ ਕੀਤੇ ਜਾਣ। ਸ਼ਹਿਰ ਦੇ ਵਿੱਚ ਜਿੰਨੇ ਕਿਰਾਏ ਤੇ ਡੇਢ ਲੱਖ ਕਿਰਾਇਆ ਲੈ ਕੇ ਅੱਸੀ ਅੱਸੀ ਹਜ਼ਾਰ ਕਿਰਾਏ ਤੇ ਦੁਕਾਨਾਂ ਲਈਆਂ ਨੇ, ਉਹਨਾਂ ਦਾ ਵੀ ਥੋੜ੍ਹਾ ਬੈਕਗਰਾਉਂਡ ਚੈੱਕ ਕੀਤੀ ਜਾਏ। ਜੇ ਆਪਾਂ ਡੇਢ ਲੱਖ ਰੁਪਈਆ ਜੇ ਕੋਈ ਦੁਕਾਨਦਾਰ ਕਿਰਾਇਆ ਦੇ ਰਿਹਾ ਤੇ ਉਹਦੇ ਵਿੱਚ ਦਸ ਮੁਲਾਜ਼ਮ ਹੀ ਕੰਮ ਕਰ ਰਹੇ ਆ, ਉਹਨਾਂ ਦਾ ਟੋਟਲ ਖਰਚਾ ਇੱਕ ਮਹੀਨੇ ਦਾ ਤਿੰਨ ਲੱਖ ਰੁਪਈਆ, ਸਾਲ ਦਾ ਛੱਤੀ ਲੱਖ ਰੁਪਈਆ ਬਣਦਾ। ਜੇ ਛੱਤੀ ਲੱਖ ਇੱਕ ਦੁਕਾਨਦਾਰ ਕਿੱਥੋਂ ਕੱਢਦਾ? ਇਹ ਬੜਾ ਸੋਚਣ ਦਾ, ਗਹਿਰਾਈ ਨਾਲ ਸੋਚਣ ਦਾ ਹੈਗਾ ਜੀ ਮੁੱਦਾ। ਇਹ ਸੋਚਣਾ ਚਾਹੀਦਾ, ਇਹ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਪਤਾ ਕਰਨਾ ਚਾਹੀਦਾ ਵੀ ਇੰਨੇ ਪੈਸੇ ਇਹਨਾਂ ਨੂੰ ਕਿੱਥੋਂ ਆ ਰਹੇ ਆ। ਸਾਡੇ ਸ਼ਹਿਰ ਦੇ ਵਿੱਚ ਇੰਨਾ ਕਾਰੋਬਾਰ ਨਹੀਂ ਹੈਗਾ ਜਿਹੜਾ ਕਿ ਇਹਨਾਂ ਛੱਤੀ ਲੱਖ ਰੁਪਈਆ ਸਾਲ ਦਾ ਕਮਾ ਲੈਣ। ਇਹ ਕੋਈ ਫੈਕਟਰੀ ਤੇ ਲਾਈ ਨਹੀਂ, ਦੁਕਾਨਦਾਰ ਇੰਨੀ ਕਮਾਈ ਨਹੀਂ ਕਰ ਸਕਦਾ।
ਜਿਨ੍ਹਾਂ ਦੀ ਆਇਡੈਂਟੀਫਿਕੇਸ਼ਨ ਨਹੀਂ ਹੋਈ, ਉਹ ਕ੍ਰਿਮੀਨਲ ਵੀ ਹੋ ਸਕਦੇ ਆ।
ਬਿਲਕੁਲ ਜੀ ਬਿਲਕੁਲ, ਇਹ ਬਾਰਡਰ ਏਰੀਆ ਬਿਲਕੁਲ ਬਾਰਡਰ ਪਾਕਿਸਤਾਨ ਦੇ ਨਾਲ ਸਾਡਾ ਗੁਰਦਾਸਪੁਰ ਏਰੀਆ ਪੈਂਦਾ। ਸਾਨੂੰ ਨਹੀਂ ਪਤਾ ਉਹ ਗੁਰਦਾਸਪੁਰ ਦੇ ਵਿੱਚ ਕਿਸ ਮਕਸਦ ਲਈ ਆਏ ਆ, ਉਹ ਬੰਗਲਾਦੇਸ਼ ਤੋਂ ਆਏ ਆ, ਪਾਕਿਸਤਾਨ ਚੋਂ ਆਏ ਆ, ਅਫਗਾਨਿਸਤਾਨ ਤੋਂ ਆਏ ਆ। ਕਿਉਂਕਿ ਅੱਜ ਕੱਲ੍ਹ ਤੇ ਜਿਹੜਾ ਸੁਵਿਧਾ ਕੇਂਦਰ ਆ, ਉੱਥੇ ਵਿੱਚ ਵੀ ਕੁਝ ਇਹੋ ਜਿਹੇ ਬੰਦੇ ਨੇ ਜਿਹੜੇ ਪੰਜ ਪੰਜ ਸੌ ਰੁਪਈਆ ਦੇ ਕੇ, ਹਜ਼ਾਰ ਹਜ਼ਾਰ ਰੁਪਈਆ ਦੇ ਕੇ ਡੁਪਲੀਕੇਟ ਆਧਾਰ ਕਾਰਡ ਵੀ ਬਣਾ ਲੈਂਦੇ ਨੇ। ਸਾਡੇ ਗੁਰਦਾਸਪੁਰ ਦੇ ਵਿੱਚ ਇਹ ਬਹੁਤ ਵੱਡਾ ਖਤਰਾ ਆ।
ਹਨੂੰਮਾਨ ਚੌਂਕ 'ਚ ਸਨਾਤਨ ਕ੍ਰਾਂਤੀ ਦੇ ਦਲ ਵੱਲੋਂ ਮੀਟਿੰਗ ਰੱਖੀ ਗਈ ਸੀ। ਸਾਡਾ ਮੰਤਵ ਇੱਕੋ ਸੀ ਕਿ ਅਸੀਂ ਇੱਕ ਪ੍ਰਸ਼ਾਸਨ ਅੱਗੇ ਮੰਗ ਕੀਤੀ ਸੀ ਕਿ ਜਿਹੜੇ ਪ੍ਰਵਾਸੀ ਬਾਹਰੋਂ ਆਏ ਦੇ ਨੇ, ਉਹਨਾਂ ਦੀ ਪਹਿਚਾਣ ਕੀਤੀ ਜਾਵੇ।
ਔਰ ਕੁਛ ਪੱਧਰ ਤੱਕ ਕਾਰਵਾਈ ਹੋਈ ਵੀ ਹੈਗੀ ਆ, ਲੇਕਿਨ ਜਿਹੜੀ ਪਹਿਚਾਣ ਜਿਨ੍ਹਾਂ ਨੇ ਦਿੱਤੀ ਆ ਆਪਣੀ, ਉਹ ਤਾਂ ਜੈਨੂਅਨ ਹੈ, ਪਰ ਜਿਨ੍ਹਾਂ ਦੀ ਪਹਿਚਾਣ ਨਹੀਂ ਹੋਈ, ਕੁਛ ਬੰਦੇ ਆਪਾਂ ਟਰੇਸ ਕੀਤੇ ਨੇ, ਉਹ ਬੰਦੇ ਅਪਰਾਧਿਕ ਛਵੀ ਦੇ ਲੱਗਦੇ ਨੇ, ਜਿਹੜੇ ਆਪਣੀ ਪਹਿਚਾਣ ਨਹੀਂ ਦੇ ਰਹੇ। ਅਤੇ ਪ੍ਰਸ਼ਾਸਨ ਨੂੰ ਅਸਾਂ ਤੀਹ ਤਰੀਕ ਤੱਕ ਦਾ ਟਾਈਮ ਦਿੱਤਾ ਸੀ, ਅੱਜ ਦੋ ਤਰੀਕ ਨੂੰ ਇਸੇ ਕਾਰਨ ਮੀਟਿੰਗ ਰੱਖੀ ਆ। ਅਗਰ ਪ੍ਰਸ਼ਾਸਨ ਨੇ ਉਹਨਾਂ 'ਤੇ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਨਹੀਂ ਕੀਤੀ ਜਾਂ ਉਹਨਾਂ ਦੀ ਪਹਿਚਾਣ ਨਹੀਂ ਮਤਲਬ ਕਿ ਸਾਡੇ ਸਾਹਮਣੇ ਪੇਸ਼ ਕੀਤੀ, ਤਾਂ ਅਸੀਂ ਫਿਰ ਮੰਗ ਕਰਾਂਗੇ ਪ੍ਰਸ਼ਾਸਨ ਅੱਗੇ ਕਿ ਬਾਈ ਨੇਮ ਉਹਨਾਂ ਦੇ ਪਰਚੇ ਕੀਤੇ ਜਾਣ।
ਤੁਸੀਂ ਟ੍ਰੇਸ ਕਰ ਲਏ ਆ ਬੰਦੇ ਜਿਨ੍ਹਾਂ ਨੇ ਵੈਰੀਫਿਕੇਸ਼ਨ ਨਹੀਂ ਕਰਵਾਈ?
ਦੇਖੋ, ਸਾਡੇ ਗਰੁੱਪ ਨੇ ਸਨਾਤਨ ਕ੍ਰਾਂਤੀ ਦਲ ਸ਼ਹਿਰ ਵਿੱਚ ਕਾਫੀ ਫੈਲ ਚੁੱਕਾ ਵਾ ਔਰ ਸਾਡੇ ਹਰ ਗਰੁੱਪ ਦੇ ਮੈਂਬਰਸ ਵੱਖੋ ਵੱਖ ਏਰੀਏ 'ਚ ਜਿੱਥੇ ਰਹਿੰਦੇ ਨੇ, ਆਪਾਂ ਹਰ ਕਿਸੇ ਨੇ ਕੋਈ ਪੰਜ ਪੰਜ ਸੱਤ ਸੱਤ ਬੰਦੇ ਟਰੇਸ ਕੀਤੇ ਆ, ਜਿਨ੍ਹਾਂ ਦੀ ਅਜੇ ਤੱਕ ਕੀ ਪਹਿਚਾਣ ਨਹੀਂ ਹੋ ਸਕੀ।